ਭਾਜੀ, ਕੀ ਨਾਮ ਤੁਹਾਡਾ?
ਬਲਕਾਰ ਸਿੰਘ ਜੀ।
ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਨਾਲ ਰਾਤ ਗੋਲੀ ਚੱਲਣ ਦੀ ਘਟਨਾ ਹੋਈ?
ਸਰ, ਅਸੀਂ ਟੱਬਰ ਸਮੇਤ ਸੁੱਤੇ ਪਏ ਸੀਗੇ, ਰਾਤ ਕੁਝ ਗਿਆਰਾਂ ਕੁ ਵਜੇ ਦੀ ਗੱਲ ਹੈ ਜੀ, ਅਤੇ ਅਚਾਨਕ ਇੱਕਦਮ ਗੋਲੀਆਂ ਚੱਲੀਆਂ ਅਤੇ ਮੰਮਾ ਨੇ ਆਵਾਜ਼ ਦਿੱਤੀ ਅਤੇ ਜਦੋਂ ਅਸੀਂ ਬਾਹਰ ਨਿਕਲੇ ਤਾਂ ਦੇਖਿਆ ਤਾਂ ਗੋਲੀਆਂ ਦੇ ਫਾਇਰ ਹੋ ਰਹੇ ਸੀ ਬਾਹਰ। ਅਸੀਂ ਅਸੀਂ ਉੱਠਦੇ ਪਏ ਸੀਗੇ ਅਤੇ ਉਹਨਾਂ ਚਿਰ ਨੂੰ ਦੋ ਨੌਜਵਾਨ ਸੀਗੇ ਮੋਟਰਸਾਈਕਲ 'ਤੇ ਅਤੇ ਉਹ ਫਰਾਰ ਹੋ ਗਏ। ਗੋਲੀਆਂ ਚਲਾਈਆਂ ਉਹਨਾਂ ਦੇ। ਜਦੋਂ ਅਸੀਂ ਦੇਖਿਆ ਮੌਕਾ, ਸੀ ਸੀ ਟੀ ਕੈਮਰਾ ਕੱਢ ਕੇ ਦੇਖਿਆ, ਉਹਦੇ 'ਚ ਇੱਕ ਨੌਜਵਾਨ ਕੋਲ ਦੋ ਪਿਸਟਲ ਸੀ, ਸਿੱਧੇ ਸਿੱਧੇ ਗੋਲੀ ਚਲਾ ਰਹੇ ਸੀਗੇ ਅਤੇ ਇੱਕ ਜਣੇ ਕੋਲ ਇੱਕ ਸੀਗਾ।
ਹੂੰ ਕਿਹੜਾ ਪਿੰਡ ਕਿਹੜਾ ਹੈ?
ਇਹ ਕਿਹੜਾ ਆਪਣਾ ਤਲਵੰਡੀ ਦਸੌਂਦਾ ਸਿੰਘ ਜੀ।
ਤੇ ਗੱਲ ਕੀ ਹੈ, ਗੋਲੀਆਂ ਚਲਾਉਣ ਦਾ ਕਾਰਨ ਕੀ ਹੈ?
ਇਹ ਜੀ ਆਪਣਾ ਸੱਤ ਤਰੀਕ ਨੂੰ ਜੀ ਇੱਕ ਦਿਨ ਮੈਂ ਆਪਣੇ ਚੌਂਕ 'ਤੇ ਖੜ੍ਹਾ ਸੀਗਾ ਅਤੇ ਉੱਥੇ ਸਾਡੇ ਪਿੰਡ ਦਾ ਜਤਿੰਦਰ ਆ, ਅਤੇ ਉਹ ਜੀ ਇੱਦਾਂ ਰੋਡ 'ਤੇ ਖੜ੍ਹੇ ਸੀਗੇ ਅਤੇ ਆ ਕੇ ਅਤੇ ਇੱਕ ਦਿਨ ਮੈਨੂੰ ਕਹਿੰਦੇ ਦੇਖ ਕੇ ਅਤੇ ਚਲਾ ਗਿਆ। ਫਿਰ ਦੁਬਾਰਾ ਆਇਆ ਵੈਪਨ ਲੈ ਕੇ ਔਰ ਆਪਣੀ ਰਫਲ ਲੈ ਕੇ, ਮੈਨੂੰ ਆ ਕੇ ਬੋਲਦਾ ਵੀ ਤੈਨੂੰ ਮੈਂ ਠੋਕਣਾ ਵਾ। ਅਤੇ ਮੈਂ ਚੁੱਪ ਕੀਤਾ ਰਿਹਾ ਅਤੇ ਮੇਰੇ ਨਾਲ ਦੋ ਮੇਰੇ ਵੀਰ ਸੀਗੇ ਅਤੇ ਇਹਨਾਂ ਨੇ ਸੋ ਆਖਿਆ ਵੀ ਨਹੀਂ, ਤੂੰ ਇੱਦਾਂ ਨਾ ਕਰ, ਤੂੰ ਪਿੰਡ ਵੱਸ ਦੀ ਗੱਲ ਆ, ਤੂੰ ਚਲਾ ਜਾ। ਪਰ ਉਹ ਧੱਕੇ ਧੁੱਕੇ ਮਾਰਨ ਦੇ ਬਾਵਜੂਦ ਵੀ ਉਹ ਨਹੀਂ ਗਿਆ। ਫਿਰ ਇਹਨਾਂ ਨੇ ਬੜੇ ਹੱਥ ਜੋੜ ਕੇ, ਹੱਥ ਵੀ ਜੋੜੇ ਉਹਦੇ ਗਾੜੀ ਵੀ ਜਾ ਚਲਾ ਜਾ, ਨਾ ਲੜਾਈ ਲਿਆ ਕਰ, ਅਤੇ ਪਰ ਉਹ ਨਹੀਂ ਮੰਨਿਆ। ਉਹ ਇਹੋ ਹੀ ਗੱਲ ਬਾਰ-ਬਾਰ ਕਹਿੰਦਾ ਰਿਹਾ ਵੀ ਤੈਨੂੰ ਮੈਂ ਠੋਕੂੰਗਾ।
ਪੁਰਾਣੀ ਰੰਜਿਸ਼ ਕੀ ਹੈ ਤੁਹਾਡੀ?
ਪੁਰਾਣੀ ਰੰਜਿਸ਼ ਕੋਈ ਨਹੀਂ ਜੀ,
ਤਾਂ ਵੀ ਇਸ ਤਰ੍ਹਾਂ ਕਦੀ ਤੁਹਾਡੇ ਤੇ ਹਮਲਾ ਹੋਇਆ?
ਕਦੀ ਨਹੀਂ ਜੀ, ਕਦੀ ਨਹੀਂ। ਉਸ ਤੋਂ ਬਾਅਦ ਇਹੋ ਹੀ ਧਮਕੀ ਦਿੱਤੀ ਉੱਦਣ ਅਤੇ ਅੱਜ ਰਾਤ ਇਹ ਕੰਮ ਹੋ ਗਿਆ ਜੀ।
ਜੀ, ਤਾਂ ਫਿਰ ਹੁਣ ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਹਾਂਜੀ ਹਾਂਜੀ, ਪੁਲਿਸ ਰਾਤ ਵੀ ਜਦੋਂ ਦਰ ਦਰਖਾਸਤ ਪਾਈ ਸੀ, ਰਾਤ ਵੀ ਪੁਲਿਸ ਆਈ ਸੀਗੀ, ਬਹੁਤ ਸਹਿਯੋਗ ਦਿੱਤਾ ਪੁਲਿਸ ਵਾਲਿਆਂ ਨੇ ਜੀ। ਹਾਂਜੀ, ਮੌਕਾ ਵੇਖ ਕੇ ਗਈ। ਹੁਣ ਆਪਣੇ ਡਿਪਟੀ ਸਾਹਿਬ ਡਿਪਟੀ ਹਾਂਜੀ, ਉਹ ਕਹਿੰਦੇ ਵੀ ਪੂਰਾ ਭਰੋਸਾ ਦਵਾਇਆ ਵੀ ਅਸੀਂ ਜਲਦ ਤੋਂ ਜਲਦ ਆਪਣੀ ਕਾਰਵਾਈ ਕਰਕੇ ਤੇ
ਡਿਪਟੀ ਸਾਹਿਬ ਵੀ ਮੌਕਾ ਦੇ ਕੇ ਗਏ, ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਜਿਹੜੇ ਦੋ ਬੰਦੇ ਰਾਤੀ ਗੋਲੀਆਂ ਚਲਾ ਕੇ ਗਏ, ਉਹਨਾਂ ਦੀ ਪਛਾਣ ਹੈਗੀ ਕੋਈ ਤੁਹਾਨੂੰ?
ਨਹੀਂ ਜੀ, ਉਹਨਾਂ ਦੀ ਕੋਈ ਪਹਿਚਾਣ ਸੀ ਸੀ ਟੀ ਕੈਮਰੇ 'ਚ ਉਹਨਾਂ ਦੀ ਵੀਡੀਓ।
ਤੁਹਾਨੂੰ ਸ਼ੱਕ ਹੀ ਆ ਉਸ ਬੰਦੇ ਤੇ ਕਿ ਪਾਰਟੀਬਾਜ਼ੀ ਕਰਕੇ ਤੁਹਾਡੇ?
ਨਹੀਂ, ਸ਼ੱਕ ਹੈ ਜੀ।
ਸ਼ੱਕ ਹੀ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ।
ਬਾਰਾਂ ਫਾਇਰ ਚੱਲੇ ਹੋਣਗੇ ਕਮ ਸੇ ਕਮ, ਅਤੇ ਜਿਹਦੇ ਵਿੱਚ ਛੇ ਕੁ ਜਿਹੜੇ ਸੱਤ ਕੁ ਸੱਤ ਕੁ ਛੇ ਕੁ ਵਿੱਚੋਂ ਬਾਕੀ ਇੱਧਰ ਉੱਧਰ ਚਲੇ ਗਏ, ਇੱਕ ਅੰਦਰ ਚਲੇ ਗਿਆ, ਇੱਕ ਗੱਡੀ ਦੇ ਵੱਜ ਗਿਆ, ਮਤਲਬ ਟੋਟਲ ਇੰਨੇ ਕੁ ਚੱਲੇ ਹੋਣਗੇ।
ਠੀਕ ਜੀ। ਤੁਹਾਡਾ ਕਿਹੜਾ ਪੁਆਇੰਟ ਪਿੰਡ ਹੈ ਤੁਹਾਡਾ?
ਬਲਵਿੰਦਰ। ਤਲਵੰਡੀ।
ਅਹ ਕੀ ਗੱਲ ਹੋਈ ਰਾਤੀ?
ਗੱਲ ਕੋਈ ਨਹੀਂ ਤੇ ਬਸ ਗੋਲੀਆਂ ਵੱਜਦੀਆਂ ਵੇਖੀਆਂ ਜਦੋਂ ਮੈਂ ਭੱਜ ਕੇ ਬਾਹਰ ਨਿਕਲੀ ਹਾਂ।
ਹੂੰ
ਤੇ ਜਿੰਨਾ ਚਿਰ ਨੂੰ ਮੈਂ ਬਾਹਰ ਨਿਕਲੀ ਉਹਨਾਂ ਚਿਰ ਨੂੰ ਉਹ ਭੱਜ ਗਏ। ਉਹ ਵੱਜ ਮੇਰੇ ਵੀ ਜਾਣੀ ਸੀ ਉਹ ਤੇ ਮੈਂ ਬਚ ਗਈ, ਵੱਧੀ ਵੱਲੋਂ ਬਚ ਗਈ ਜੀ।
ਹੂੰ ਹੂੰ ਕਦੋਂ ਕੁ ਦੀ ਘਟਨਾ ਹੈ?
ਹਾਂਜੀ। ਇਹ ਗਿਆਰਾਂ ਵਜੇ ਦੀ।
ਅੱਛਾ, ਹੁਣ ਪੁਲਿਸ ਨੂੰ ਦਰਖਾਸਤ ਦਿੱਤੀ?
ਦਿੱਤੀ, ਦਰਖਾਸਤ ਵੀ ਦਿੱਤੀ ਤੇ ਉਹ ਵੀ ਸਾਰੇ ਜਾਣੇ ਵਿਚਾਰੇ ਆ ਗਏ, ਰਾਤ ਹੀ ਆ ਗਏ ਵਿਚਾਰੇ, ਉਸੇ ਵੇਲੇ ਭੱਜੇ ਆਏ ਸਾਰੇ ਜਾਣੇ।
ਹੂੰ ਹੂੰ ਹੂੰ।
ਹਾਂਜੀ।
ਹੁਣ ਕੀ ਕਹਿੰਦੀ ਪੁਲਿਸ, ਕੀ ਕਹਿੰਦੀ?
ਪੁਲਿਸ ਆਂਦੀ ਤੁਹਾਡਾ ਅਸੀਂ ਪੂਰਾ ਵੀ ਕਰਾਂਗੇ, ਮਦਦ ਕਰਾਂਗੇ, ਤੁਹਾਡੀ ਪੂਰੀ ਮਦਦ ਕਰਾਂਗੇ।
ਇਨਸਾਫ਼। ਠੀਕ। ਬੀਤੀ ਰਾਤ ਥਾਣਾ ਕੱਥੂ ਨੰਗਲ ਅਧੀਨ ਇਲਾਕੇ 'ਚ ਗੋਲੀ ਜਿਹੜੀ ਚੱਲੀ ਹੈ, ਕੀ ਮਾਮਲਾ ਤੇ ਕੀ ਕਾਰਵਾਈ ਹੈ?
ਸਾਨੂੰ ਰਾਤ ਕਰੀਬ ਸਾਢੇ ਗਿਆਰਾਂ ਵਜੇ ਇਨਫੋਰਮੇਸ਼ਨ ਮਿਲੀ ਤਲਵੰਡੀ ਤਲਵੰਡੀ ਦਸੰਦਾ ਸਿੰਘ ਜਿਹੜੀ ਆ ਫਾਇਰਿੰਗ ਹੋਈ ਆ।
ਜੀ।
ਉਹ ਫਿਰ ਅਸੀਂ ਮੌਕੇ ਤੇ ਆਣ ਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਾਰਾ ਕੇਸ ਰਜਿਸਟਰ ਕਰ ਦਿੱਤਾ ਅਸੀਂ।
ਜੀ।
ਇਨਵੈਸਟੀਗੇਸ਼ਨ ਚੱਲ ਰਹੀ ਸਾਡੀ, ਜੋ ਵੀ ਇਨਵੈਸਟੀਗੇਸ਼ਨ ਚਾਹੇਗਾ ਉਹਦੇ ਮੁਤਾਬਕ ਚੱਲੇ।
ਸਰ, ਜਿਹੜਾ ਮਾਮਲਾ ਦਰਜ ਹੋਇਆ ਅਣਪਛਾਤਿਆਂ ਤੇ ਹੋਇਆ ਜਾਂ ਕੋਈ ਬਾਈ?
ਉਹ ਜੋ ਸਟੇਟਮੈਂਟ ਦਿੱਤੀ ਹੈ ਮਦਈ ਨੇ, ਉਹਦੇ ਮੁਤਾਬਕ ਅਸੀਂ ਰਜਿਸਟਰ ਕਰ ਦਿੱਤਾ ਜੀ ਤੇ ਇਨਵੈਸਟੀਗੇਸ਼ਨ ਕੰਟੀਨਿਊ ਆ।
ਜੀ। ਠੀਕ।
Okay, thank you.
Thank you sir.
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.